ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਪਹਿਲੇ ਦਿਖਾ ਦਿੰਦੇ ਹਾਂ, ਇਸ ਟਾਈਮ ਅਸੀਂ ਮੌਜੂਦ ਹਾਂ 4 ਨੰਬਰ ਥਾਣੇ ਦੇ ਬਾਹਰ। ਸੋ ਕਿਸ ਮਕਸਦ ਦੇ ਉੱਤੇ ਆ 4 ਨੰਬਰ ਥਾਣੇ ਦੇ ਬਾਹਰ ਇੰਨਾ ਰਸ਼ ਲੱਗਾ, ਸੋ ਤੁਹਾਨੂੰ ਪਹਿਲੇ ਉਹ ਵੀਡੀਓ ਦਿਖਾਉਂਦੇ ਹਾਂ। ਦੇਖ ਸਕਦੇ ਹੋ ਇਹ ਵੀਡੀਓ, ਇਹ ਪਿਛਲੇ ਸਮੇਂ ਦੀ ਵੀਡੀਓ ਹੈ, ਤੁਹਾਨੂੰ ਦਿਖਾ ਦਿੰਦੇ ਜਿਹੜਾ ਇੱਕ ਲੜਾਈ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸਰਦਾਰ ਜਿਹੜਾ ਵਿਅਕਤੀ ਹੈ ਲੇਡੀਜ਼ ਦੀਆਂ ਜਿਹੜੀਆਂ ਬਾਹਾਂ ਮਰੋੜ ਰਿਹਾ। ਸੋ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ ਪ੍ਰੈਸ ਕਲੱਬ ਦੇ ਵਿੱਚ, ਜਿਹੜੀਆਂ ਇਹ ਤਸਵੀਰਾਂ ਨੇ। ਸੋ ਹੁਣ ਤੁਹਾਨੂੰ ਸਾਰਾ ਮੁੱਦਾ ਦੱਸਦੇ ਹਾਂ ਕਿ ਕੀ ਸਾਰੀ ਇਹ ਗੱਲਬਾਤ ਸੀਗੀ। ਤੁਹਾਨੂੰ ਦੱਸ ਦਈਏ ਕਿ ਇੱਕ ਬੂਟਾਂ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀ ਜੋਤੀ ਚੌਂਕ ਦੇ ਵਿੱਚ, ਜਿਹਨੂੰ ਭਗਵਾਨ ਵਾਲਮੀਕੀ ਚੌਂਕ ਵੀ ਕਿਹਾ ਜਾਂਦਾ, ਉੱਥੇ ਉਸ ਤੋਂ ਬਾਅਦ ਬੰਦੇ ਦੀ ਤੇ ਜਨਾਨੀ ਦੀ ਇੱਕ ਝੜਪ ਹੁੰਦੀ ਹੈ, ਜਿਹਦੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਜਿਹੜੀ ਵਾਇਰਲ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਿਹੜਾ ਹੈ ਐਕਟਿਵ ਹੁੰਦਾ ਹੈ ਤੇ ਲੋਕਾਂ ਦੇ ਉੱਤੇ, ਮੁੰਡੇ ਦੇ ਉੱਤੇ ਜਿਹੜਾ ਹੈ ਪਰਚਾ ਜਿਹੜਾ ਹੈ ਦਰਜ ਕਰ ਦਿੱਤਾ ਜਾਂਦਾ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਆ, ਕੀ ਸਾਰੀ ਜਿਹੜੀ ਗੱਲਬਾਤ ਹੈ ਉਸ ਲੇਡੀਜ਼ ਦੇ ਨਾਲ ਵੀ ਕਰ ਲੈਂਦੇ ਆ। ਪਹਿਲੇ ਉਸ ਵਿਅਕਤੀ ਨਾਲ ਗੱਲਬਾਤ ਕਰਦੇ ਆ ਜਿੱਥੇ ਬੂਟਾਂ ਦਾ ਵਿਵਾਦ ਹੋਇਆ ਸੀਗਾ। ਭਾਜੀ, ਤੁਹਾਡੀ ਦੁਕਾਨ ਤੇ ਵਿਵਾਦ ਹੋਇਆ ਸੀਗਾ ਬੂਟਾਂ ਦਾ, ਕੀ ਸਾਰੀ ਗੱਲਬਾਤ ਸੀਗੀ, ਕਿਹੜੇ ਸ਼ੂਜ਼ ਸੀਗੇ, ਕੀ ਸਾਰੀ ਗੱਲਬਾਤ ਹੋਈ ਸੀ?
ਉਹ ਸਾਡੇ ਕੋਲ ਸ਼ੂਜ਼ ਲੈ ਕੇ ਗਏ ਸੀਗੇ, 10-15 ਦਿਨ ਹੋ ਗਏ ਆ, ਤੇ ਉਹ ਆਏ ਸੀਗੇ ਕਿ ਸਾਡਾ ਬੂਟ ਉਖੜ ਗਿਆ ਵਾ। ਮੈਂ ਕੋਈ ਨਹੀਂ, ਤੁਹਾਨੂੰ ਰਿਪੇਅਰ ਕਰਾ ਦਿੰਦੇ, ਗਾਰੰਟੀ ਵਗੈਰਾ ਨਹੀਂ ਹੁੰਦੀ। ਤੇ ਉਹਨਾਂ ਨੇ ਮੁੜ ਕੇ, ਮੈਂ ਕਿਹਾ ਚੱਲ ਇੱਕ ਦਿਨ ਦਾ ਟਾਈਮ ਦਿਓ, ਤੁਹਾਨੂੰ ਕਰਾ ਕੇ ਚੰਗੀ ਤਰ੍ਹਾਂ ਕਰਾ ਕੇ ਦੇ ਦਿੰਦਾ। ਤੇ ਉਹ ਪਤਾ ਨਹੀਂ ਲੜਨ ਦੇ ਮੂਡ ਵਿੱਚ ਹੀ ਆਏ ਸੀਗੇ। ਤੇ ਉਹ ਫਿਰ ਮੈਂ ਹੈ ਨਹੀਂ ਸੀ, ਮੈਂ ਘਰੇ ਰੋਟੀ ਖਾਣ ਗਿਆ ਸੀਗਾ। ਮੈਂ ਆਪਣੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਬਾਹਰ ਦੋ ਮੀਆਂ ਬੀਬੀਆਂ ਨਾ ਮੁੰਡਿਆਂ ਨਾਲ ਬਹਿਸਣ ਡੇ ਆ, ਧਮਕੀਆਂ ਦੇਣ ਡੇ ਹੈਗੇ ਆ। ਤੇ ਉਹ ਫਿਰ ਉਹਨਾਂ ਨਾਲ ਗਾਲੀ ਗਲੋਚ ਕੀਤੀ, ਉਹਨਾਂ ਨਾਲ ਹੱਥੋਂ ਪਾਈ ਹੋਏ, ਦਾੜ੍ਹੀ ਪੁੱਟੀ, ਗਾਤਰੇ ਨੂੰ ਹੱਥ ਪਾਇਆ। ਉਹਨਾਂ ਨੇ ਆਪਣੀ ਆਤਮ ਰੱਖਿਆ ਦੇ ਲਈ ਆਪਣਾ ਬਚਾਅ ਕੀਤਾ। ਜੋ ਸਾਡੇ ਕੋਲ ਫੋਟੋ ਹੈਗੀ ਹੈ, ਉਹ ਤੁਹਾਨੂੰ ਦਿਖਾ ਦਿੰਨੇ ਆ।
ਮੇਰਾ ਫਰਜ਼ ਸੀਗਾ ਆਪਣੀ ਕੌਮ ਦੀ ਸੇਵਾ ਵੀ ਕਰਨੀ, ਮੈਂ ਹਰੇਕ
ਆਹ ਦੇਖੋ ਜੀ, ਆ ਮੈਂ ਛੁਡਾਨਾ ਪਿਆ, ਮੇਰੇ ਵੀ ਹੱਥੀਂ ਪੈਂਦੀ ਪਈ ਹੈ। ਇੱਥੇ ਗਾਤਰੇ ਨੂੰ ਹੱਥ ਪਾਇਆ, ਉਹ ਛੁਡਾਉਂਦਾ ਪਿਆ, ਆਪਣੇ ਗਾਤਰੇ ਤੋਂ ਪਰੇ ਕਰਦਾ ਪਿਆ ਹੈਗਾ ਆ। ਉਹ ਉਹਨਾਂ ਦੀ ਹੀ ਵੀਡੀਓ ਵਿੱਚ ਅਸੀਂ ਇਹ ਤੱਥ ਕੱਢੇ ਹੈਗੇ ਆ।
ਸਿੱਖ ਤਾਲਮੇਲ ਕਮੇਟੀ ਦੇ ਸਾਰੇ ਮੈਂਬਰਾਂ ਸਾਡੇ ਨਾਲ।
ਕਿੰਨਾ ਸਮਾਂ ਹੋ ਗਿਆ ਇਸ ਗੱਲ ਨੂੰ ਤੇ ਕਿੰਨੇ ਟਾਈਮ ਬਾਅਦ ਤੁਹਾਡਾ ਜਿਹੜਾ ਵਾ ਪਰਚਾ ਦਰਜ ਹੋਇਆ?
ਇਹ ਦੇਖੋ ਜੀ ਭਾਜੀ, ਅਸੀਂ ਜਿਸ ਦਿਨ ਸ਼ੁੱਕਰਵਾਰ ਲੜਾਈ ਹੋਈ ਹੈਗੀ ਹੈ, ਅਸੀਂ ਉਹ ਆਪਣੀ ਕਾਰਵਾਈ ਥਾਣੇ ਆ ਗਏ, ਆਪਾਂ ਵੀ ਨਾਲੋਂ ਨਾਲ ਆ ਗਏ ਤੇ ਉਹਨਾਂ ਨੇ ਆਪਣੀ ਐਮਐਲਆਰ ਕਟਾਈ, ਅਸੀਂ ਵੀ ਉਹਨਾਂ ਤੋਂ ਪਹਿਲਾਂ ਕਟਾਈ ਹੈਗੀ ਹੈ, ਜੋ ਸਾਡੇ ਨਾਲ ਬੀਤੀ ਹੈਗੀ ਹੈ। ਤੇ ਮੁੜ ਕੇ ਸਾਡੀ ਕੋਈ ਸੁਣਵਾਈ ਨਹੀਂ, ਉਹਨਾਂ ਦਾ ਪਰਚਾ ਇਹਨਾਂ ਨੇ ਦਰਜ ਕਰ ਸਾਨੂੰ 2 ਦਿਨ ਦਾ ਟਾਈਮ ਦਿੱਤਾ, ਮਗਰ ਅਸੀਂ ਫੇਰ ਵੀ ਆਂਦੇ ਰਹੇ। ਸਾਡੀ ਦਰਖਾਸਤ ਇਹਨਾਂ ਨੇ ਨਹੀਂ ਲਿਖੀ ਹੈਗੀ। ਇਸ ਕਰਕੇ ਸਾਨੂੰ ਸਾਡੇ ਸਿੱਖ ਤਾਲਮੇਲ ਕਮੇਟੀ ਵਾਲਿਆਂ ਨੇ ਸਾਥ ਦਿੱਤਾ ਹੈ, ਜੋ ਅਸੀਂ ਇਸ ਮੁਕਾਮ ਤੇ ਪਹੁੰਚੇ ਹੈਗੇ ਆ। ਮਗਰ ਜੋ ਹੋ ਰਿਹਾ ਸਾਡੇ ਨਾਲ ਧੱਕਾ ਹੋ ਰਿਹਾ ਵਾ, ਉਹ ਸਾਫ਼ ਫੋਟੋ ਵਿੱਚ ਨਜ਼ਰ ਆ ਰਿਹਾ ਕਿਹਦੀ ਗਲਤੀ ਹੈਗੀ ਹੈ।
ਦੋ ਚਾਰ ਲੋਕ ਜਿਹੜੇ ਜਿਨ੍ਹਾਂ ਨੂੰ ਕੋਈ ਘਰ ਦੇ ਨਹੀਂ ਪੁੱਛਦੇ।
ਸੋ ਲੇਡੀਜ਼ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਹਸਬੰਡ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਸੀਗਾ, ਕੀ ਸਾਰੀ ਗੱਲਬਾਤ ਹੋਈ ਹੈ, ਗੱਲਬਾਤ ਕਰ ਲੈਂਦੇ ਆ। ਮੈਮ, ਤੁਹਾਡੇ ਹਸਬੰਡ ਦੇ ਉੱਤੇ ਪਰਚਾ ਦਰਜ ਹੋਇਆ, ਠੀਕ ਹੈ, ਉਸ ਤੋਂ ਬਾਅਦ ਹੁਣ ਕਾਫੀ ਸਮੇਂ ਬਾਅਦ 2 ਜਾਂ 3 ਦਿਨ ਜਿਹੜੇ ਬੀਤ ਗਏ ਆ, ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਆ ਰਹੇ ਹੋ। ਹੁਣ ਪ੍ਰਸ਼ਾਸਨ ਨੇ ਜਿਹੜਾ ਤੁਹਾਨੂੰ ਕੀ ਆਸ਼ਵਾਸਨ ਦਿੱਤਾ, ਪਰਚਾ ਦਰਜ ਹੋਇਆ, ਨਹੀਂ ਹੋਇਆ, ਕੀ ਸਾਰੀ ਗੱਲਬਾਤ ਹੋਈ ਸੀ, ਉਹ ਵੀ ਇੱਕ ਵਾਰੀ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਗੱਲਬਾਤ ਐ ਸੀ ਕਿ ਮੇਰੇ ਬ੍ਰਦਰ ਇਨ ਲਾਅ ਦਾ ਸਟਾਲ ਲੱਗਦਾ ਸੀ ਜੀ। ਘਰ ਰੋਟੀ ਖਾਣ ਆਏ ਨੇ, ਇਸ ਦੌਰਾਨ ਹੀ ਸਭ ਕੁਝ ਹੋਇਆ ਹੈ। ਉਹ ਹੈ ਨਹੀਂ ਸੀ ਇੱਥੇ, ਵਰਕਰ ਨੂੰ ਆ ਕੇ ਕਹਿੰਦੇ ਜੀ ਅਸੀਂ ਮੀਡੀਆ ਬੁਲਾ ਰਹੇ ਹਾਂ, ਮੀਡੀਆ ਬੁਲਾ ਰਹੇ ਹਾਂ। ਆਏ ਲੜਾਈ ਦੇ ਮੌਕੇ 'ਚ ਸੀ। ਲੜਾਈ ਕਰਦੇ ਕਰਦੇ ਮੇਰੇ ਹਸਬੰਡ ਨੇ ਇੰਨੀ ਗੱਲ ਉਹਨਾਂ ਨੂੰ ਬੋਲੀ ਹੈ, ਆ ਲੈਣ ਦੋ ਮੇਰੇ ਛੋਟੇ ਭਰਾ ਨੂੰ, ਆ ਲੈਣ ਦੋ, ਤੁਸੀਂ ਜੋ ਗੱਲ ਕਰਨੀ ਕਰ ਲਓ। ਜਨਾਨੀ ਨੇ ਆ ਕੇ ਹਾਥਾ ਪਾਈ, ਹਸਬੰਡ ਮੇਰੇ ਦੇ ਟੀ-ਸ਼ਰਟ ਫਾੜੀ, ਨੂੰਦਰੇ ਮਾਰੇ। ਬ੍ਰਦਰ ਇਨ ਲਾਅ ਉਸ ਮੌਕੇ ਤੇ ਪਹੁੰਚਿਆ, ਉਹਨਾਂ ਨੇ ਛੁਡਾਇਆ, ਉਹਨਾਂ ਦੇ ਹੱਥੀਂ ਪਈ ਹੈ। ਫਿਰ ਉੱਤੇ ਪ੍ਰੈਸ ਕਾਨਫਰੰਸ ਤੇ ਪਹੁੰਚ ਗਈ ਕਿ ਜੀ ਝੂਠਾ ਸਾਰਾ, ਝੂਠ ਬੋਲਦੇ ਬੋਲਦੇ ਸਾਨੂੰ ਫਸਾਤਾ। ਇੱਥੇ ਆ ਕੇ ਇੱਕ ਧਿਰ ਦੀ ਸੁਣਵਾਈ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੀਕ ਹੈ, ਅਸੀਂ ਇਹ ਸਿੱਖ ਤਾਲਮੇਲ ਕਮੇਟੀ ਨੂੰ ਇਕੱਠਾ ਕੀਤਾ, ਸਾਡੇ ਕੌਂਸਲਰ ਸਰ ਨੇ, ਉਹਨਾਂ ਨੇ ਸਿੱਖ ਤਾਲਮੇਲ ਕਮੇਟੀ ਨੂੰ ਇਕੱਠਾ ਕੀਤਾ ਆ ਤੇ ਅੱਜ ਅਸੀਂ ਇਸ ਫੈਸਲੇ ਤੇ ਪਹੁੰਚੇ ਹਾਂ ਕਿ ਕ੍ਰੋਸ ਪਰਚੇ ਦੀ ਮੰਗ ਸੀ, ਉਹ ਪੂਰੀ ਹੋਈ ਹੈ। ਤੇ ਮੈਂ ਸਿੱਖ ਤਾਲਮੇਲ ਕਮੇਟੀ ਦਾ ਤੇ ਮੁਸਲਮਾਨ ਭਾਈਚਾਰੇ ਦਾ ਤਹਿ ਦਿਲੋਂ ਸਤਿਕਾਰ ਕਰਦੀ ਹਾਂ, ਕਰਦੀ ਰਵਾਂਗੀ ਤੇ ਸ਼ੁਕਰੀਆ।
ਜਿਹੜੀ ਮੈਮ ਇਹ ਸਾਰੀ ਗੱਲਬਾਤ ਹੋਈ ਹੈ, ਉਹਦੇ ਵਿੱਚ ਕੀ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਸੀਗਾ?
ਉਹਦੇ ਵਿੱਚ ਧਾਰਮਿਕ ਮੁੱਦਾ ਹੀ ਲਿੱਤਾ ਜਾ ਰਿਹਾ ਸੀ। ਆਏ ਮੇਰੇ, ਕੀ ਕਹਿੰਦੇ ਨੇ, ਹਸਬੰਡ ਦੀ ਜੀ ਗਾਤਰੇ ਨੂੰ ਹੱਥ ਪਾਇਆ। ਇਹ ਉਹਨਾਂ ਦੇ ਐਵੀਡੈਂਸ ਸੀ, ਸਾਡੇ ਕੋਲ ਕੋਈ ਪ੍ਰੂਫ ਨਹੀਂ ਸੀਗਾ ਕਿਉਂਕਿ ਸਾਡੇ ਤੇ ਕੈਮਰਾ ਹੈ ਨਹੀਂ ਕੋਈ ਅੱਡੇ ਤੇ, ਤੁਹਾਨੂੰ ਉਹ ਸਟਾਲ ਤੇ। ਇਹ ਸਾਰੇ ਉਹਨਾਂ ਦੇ ਪ੍ਰੂਫ ਚੋਂ ਹੀ ਚੀਜ਼ਾਂ ਨਿਕਲੀਆਂ ਆ। ਪਹਿਲਾਂ ਉਹ ਜਨਾਨੀ ਹੱਥੀਂ ਪੈਂਦੀ ਹੈ, ਗਾਤਰੇ ਨੂੰ ਹੱਥ ਪਾਇਆ ਹੋਇਆ ਹੈ, ਬ੍ਰਦਰ ਇਨ ਲਾਅ ਨੇ ਛੁਡਾਇਆ, ਠੀਕ ਹੈ, ਉਹਨਾਂ ਦੇ ਹੱਥੀਂ ਪੈਂਦੀ ਹੈ। ਤੇ ਆਪ ਤੁਸੀਂ ਦੇਖ ਸਕਦੇ ਹੋ, ਮੈਂ ਤੇ ਇੱਥੇ ਇਨਸਾਫ ਲਈ ਖੜੀ ਹਾਂ। ਅੱਜ ਮੈਨੂੰ ਸੋ ਮਿਲ ਚੁੱਕਿਆ। ਕੱਲ ਉਹ ਆਇਆ ਸੀ, ਸਾਨੂੰ ਧਮਕੀ ਦੇ ਕੇ ਗਿਆ ਆ। ਅੱਡੇ ਦੇ ਸਾਹਮਣੇ ਚਿਕਨ ਦਾ ਮੇਰਾ ਸਟਾਲ ਲੱਗਦਾ ਹੈ, ਅਸੀਂ ਕੱਲੀ ਲੇਡੀਆਂ ਸੀਗੇ। ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ, ਉਹ ਬੰਦਾ ਜ਼ਿੰਮੇਵਾਰ ਹੋਏਗਾ। ਅਸੀਂ 12-1 ਵਜੇ ਘਰ ਜਾਂਦੇ ਹਾਂ।
ਕੀ ਨਾਮ ਹੈ ਮੈਮ ਉਸ ਬੰਦੇ ਦਾ ਜਿਹੜਾ ਜ਼ਿੰਮੇਵਾਰ ਹੋਏਗਾ?
ਉਹਦਾ ਸਰਤਾਜ, ਲੇਡੀ ਦਾ ਨਾਮ ਨਹੀਂ ਪਤਾ, ਉਹਦੇ ਘਰ ਵਾਲੇ ਦਾ ਨਾਮ ਸਰਤਾਜ ਹੈਗਾ। ਸਰਤਾਜ, ਉਹ ਸਾਨੂੰ ਸ਼ਰੇਆਮ ਸਾਡੀ ਆ ਕੇ ਉਹਨੇ ਧਮਕੀ ਦਿੱਤੀ ਰੇਹੜੀ ਦੇ ਸਾਹਮਣੇ ਆ ਕੇ, ਤੁਸੀਂ ਅੱਜ ਕਰਕੇ ਦਿਖਾਇਓ, ਤੁਸੀਂ ਕ੍ਰੋਸ ਪਰਚਾ ਕਰਕੇ ਦਿਖਾਇਓ। ਤੇ ਕੋਈ ਨਹੀਂ।
ਸੋ ਗੱਲਬਾਤ ਕਰ ਲੈਂਦੇ ਆ ਦੁਬਾਰਾ ਜਿਹੜੇ ਸ਼ੂਜ਼ ਮਾਰਕੀਟ ਦੇ ਮਾਲਕ ਹੈ। ਤੁਹਾਡੀ ਮਾਲਕ, ਜਿਹੜੀ ਤੁਹਾਡੀ ਮਾਰਕੀਟ ਅੱਜ ਕੱਲ ਬੜੀ ਮਸ਼ਹੂਰ ਹੋ ਰਹੀ ਕਿ 400 ਦੇ ਬੂਟ ਦੇ ਪਿੱਛੇ ਲੜਾਈਆਂ ਝਗੜੇ ਬੜੇ ਹੁੰਦੇ ਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ ਜੀ, 400 ਵਾਲੇ ਬੂਟ ਦੀ ਕੋਈ ਗਾਰੰਟੀ ਤੇ ਹੁੰਦੀ ਨਹੀਂ ਹੈਗੀ, ਸੇਲ ਦੇ ਮਾਲ ਦੀ ਕੋਈ ਗਾਰੰਟੀ ਨਹੀਂ ਹੁੰਦੀ। ਅਸੀਂ ਫੇਰ ਵੀ ਉਹਨਾਂ ਨੂੰ ਆਪਣੇ ਕੋਲੋਂ, ਆਹ ਦੇਖੋ ਜੀ, ਬੂਟ ਰਿਪੇਅਰ ਕਰਾ ਕੇ ਦਿੱਤੇ। ਆਹ ਦੇਖੋ ਜੀ, ਉਹ ਕਹਿੰਦੇ ਉਹਨਾਂ ਨੇ ਐਸਐਚਓ ਨੂੰ ਕਿਹਾ ਮੈਨੂੰ ਬੂਟ ਸਾੜ ਕੇ ਦਿੱਤੇ। ਇਹ ਬੂਟ ਕਿਤੋਂ ਵੀ ਸੜਿਆ ਹੋਵੇ, ਉਹਦੇ ਪੈਰ ਦਾ ਸਾਈਜ਼ ਹੈਗਾ, ਉਹਦਾ ਪੈਰ ਦਾ ਸਾਈਜ਼ ਹੈਗਾ 7 ਨੰਬਰ। ਆਹ ਦੇਖੋ ਜੀ, ਬੂਟ ਦਾ ਨੰਬਰ ਹੈਗਾ 7 ਨੰਬਰ। ਉਹ ਕਹਿੰਦੇ ਕਿ ਸਾਨੂੰ ਗਲਤ ਜੋੜਾ ਦੇ ਦਿੱਤਾ, ਸਾਨੂੰ ਸਾਈਜ਼ ਗਲਤ ਦੇ ਦਿੱਤਾ, ਜਦ ਕਿ ਉਹਨਾਂ ਦਾ ਹੀ ਸਾਈਜ਼ ਹੈ। ਆ ਕਿਤੋਂ ਵੀ ਸੜਿਆ ਹੋਵੇ ਤਾਂ ਦੇਖੋ ਜੀ।
ਕਿਤੋਂ ਵੀ ਨਹੀਂ ਸੜਿਆ ਹੋਇਆ ਜੀ। ਜਨਾਨੀ ਲੜਨ ਦੇ ਮੂਡ 'ਚ ਹੀ ਉਹਨਾਂ ਨੇ ਮਾਹੌਲ ਖਰਾਬ ਕੀਤਾ ਜੀ।
ਸੋ ਗੱਲਬਾਤ ਕਰ ਲੈਂਦੇ ਆ ਜਿਹੜੇ ਇੱਥੇ ਦੇ ਕਾਉਂਸਲਰ ਹੈ, ਜਿਨ੍ਹਾਂ ਨੇ ਆ ਸਾਰਾ ਇਕੱਠ ਇਕੱਠਾ ਕੀਤਾ ਸੀਗਾ। ਉਹਦਾ ਜਿਹੜੇ ਕਾਉਂਸਲਰ ਹੈ ਸ਼ੈਰੀ ਚੱਡਾ।
ਸ਼ਿਵ ਸੈਨਾ ਵਾਲੇ ਵੀ ਆਏ, ਨਿੰਦਾ ਥਾਪਰ ਜੀ ਆਓਗੇ, ਨਿੰਦਾ ਥਾਪਰ ਜੀ ਆਓਗੇ।
ਇੱਕ ਮਿੰਟ ਦੇਖਿਓ ਭਾਜੀ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਾਫੀ ਜ਼ਿਆਦਾ ਜਿਹੜੇ ਤੁਹਾਡੇ ਵੱਲੋਂ ਸਟਰਗਲ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਕੀ ਕਹਿਣਾ ਤੁਹਾਡਾ ਇਸ?
ਦੇਖੋ, ਇੱਕ ਗੁਰਸਿੱਖ ਵਿਚਾਰਾ ਰੇੜੀ ਲਾਉਂਦਾ ਬੰਦਾ, ਉਹਦੇ ਨਾਲ ਨਜਾਇਜ਼ ਧੱਕਾ ਕਰਦੇ ਸੀ। ਔਰ ਦੇਖੋ, ਉਹਦੀ ਦੁਕਾਨ ਤੇ ਆਏ, ਉਹਦੀ ਦੁਕਾਨ ਤੇ ਜਦੋਂ ਆਏ, ਬੂਟ ਚੇਂਜ ਦੀ ਗੱਲ ਸੀਗੀ, ਆਪਸ ਵਿੱਚ ਮੀਆਂ ਬੀਬੀ ਦੇ ਉਹਦੇ ਨਾਲ ਬਹਿਸ ਹੋ ਗਈ। ਦੇਖੋ, ਇੱਕ ਝਗੜਾ ਹੈ, ਇੱਕ ਬੰਦਾ ਤੇ ਝਗੜਾ ਕਰਦੇ, ਝਗੜੇ ਦੋ ਬੰਦੇ ਕਰਦੇ। ਜਦੋਂ ਉਹਦੀ ਟੀ-ਸ਼ਰਟ ਨੂੰ, ਉਹਦੀ ਦਾੜੀ ਨੂੰ ਹੱਥ ਪਾਇਆ ਤੇ ਉਹਨੇ ਲੇਡੀਜ਼ ਤੇ ਹੱਥ ਚੱਕਿਆ ਆਈ, ਤੇ ਫਿਰ ਸਾਡੇ ਤੇ ਜੰਮੇ ਤੇ ਲਾਹਨਤ ਆ ਸਾਡੇ ਤੇ।
ਪਰ ਤੁਸੀਂ ਮੋਹਤਬਾਰ ਬੰਦੇ ਹੋ, 400 ਰੁਪਏ ਦੇ ਬੂਟਾਂ ਦੇ ਚੱਕਰ ਦੇ ਵਿੱਚ ਇੱਕ ਸਾਰੀ ਲੜਾਈ ਹੋਈ, ਉਹਨੂੰ ਹੁਣ ਧਾਰਮਿਕ ਮੁੱਦਾ ਜਿਹੜਾ ਦਿੱਤਾ ਜਾਂਦਾ, ਉਧਰੋਂ ਵੀ ਮੁਸਲਮਾਨ ਬਰਾਦਰੀ ਸਾਰੀ ਜਿਹੜੀ ਭਾਈਚਾਰਾ ਇਕੱਠਾ ਹੁੰਦਾ, ਇਧਰੋਂ ਸਿੱਖ ਭਾਈਚਾਰਾ ਸਾਰਾ ਇਕੱਠਾ ਹੁੰਦਾ, ਕਿਸ ਨਿਗਾਹ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਧਾਰਮਿਕ ਮੁੱਦਾ ਕੁਛ, ਹਾਂ ਦੇਖੋ, ਮੈਂ ਮੁਸਲਮਾਨ ਭਾਈਚਾਰਾ ਸਾਰਾ ਮੇਰੇ ਨਾਲ ਆ। ਇੱਕ ਮੁਸਲਮਾਨ ਨਾਲ ਕਦੀ ਪੂਰਾ ਭਾਈਚਾਰਾ ਨਹੀਂ ਹੁੰਦਾ। ਭਾਈਚਾਰਾ 250 ਬੰਦਿਆਂ ਨਾਲ ਹੁੰਦਾ, 2500 ਬੰਦੇ ਨਾਲ ਹੁੰਦਾ, ਔਰ ਸ਼ਾਮ ਤੱਕ 10,000 ਮੁਸਲਮਾਨ ਮੇਰੇ ਨਾਲ ਖੜਾ ਹੋਊਗਾ। ਮੈਂ ਵਾਅਦਾ ਕਰਦਾ, ਇਹ ਮੇਰੇ ਮੁਸਲਮਾਨ ਭਾਈਚਾਰੇ ਦੇ ਵਾਅਦਾ ਕਰਨਗੇ। ਸ਼ਿਵ ਸੈਨਾ ਵਾਲੇ ਮੇਰੇ ਨਾਲ ਆਏ, ਕਿਉਂ ਆਏ? ਕਿਉਂਕਿ ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ, ਹਰੇਕ ਦੇ ਸੁੱਖ ਤੇ ਦੁੱਖ ਤੇ ਹਰੇਕ ਦੇ ਨਾਲ ਮੈਂ ਜਾਣਾ। ਦੋ ਚਾਰ ਬੰਦੇ ਨੇ ਪ੍ਰੈਸ ਕਾਨਫਰੰਸ ਕਰਤੀ, ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਉਹ ਸਾਡੀਆਂ, ਸਾਡੇ ਸਤਿਕਾਰਯੋਗ ਆ, ਬਾਬਾ ਜੀ ਦੀ ਸਾਡੇ ਸਤਿਕਾਰਯੋਗ ਆ, ਪਰ ਉਹਨਾਂ ਨੂੰ ਸੱਚਾਈ ਪਤਾ ਹੀ ਨਹੀਂ ਸੀ, ਉਹਨਾਂ ਨੂੰ ਗੁੰਮਰਾਹ ਕਰਕੇ ਲਿਆਇਆ ਗਿਆ। ਰਹੀ ਗੱਲ ਜਿਹੜੀ ਦੀਵਾਨ ਸਥਾਨ ਗੁਰਦੁਆਰਾ ਸਾਹਿਬ ਦੀ, ਮੈਂ ਉਹਨਾਂ ਬਾਰੇ ਕੋਈ ਬਿਆਨ ਨਹੀਂ ਕਰਨਾ, ਗੁਰੂ ਘਰਾਂ ਬਾਰੇ ਮੈਂ ਕੋਈ ਬਿਆਨ ਨਹੀਂ ਕਰਨਾ। ਮੈਂ ਆਪਣੇ ਗੁਰੂ ਘਰਾਂ ਦੀ ਬੇਅਦਬੀ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕੋਈ ਇਹੋ ਜਿਹਾ ਲਫ਼ਜ਼ ਕਹਿਣਾ ਚਾਹੁੰਦਾ ਗੁਰਸਿੱਖ ਬਾਰੇ। ਜਿਹੜੇ ਉੱਥੇ ਬੈਠੇ ਸੀ ਚਾਰ ਪੰਜ ਗੁਰਸਿੱਖ, ਉਹ ਵੀ ਮੁਬਾਰਕ ਹੈ ਉਹਨਾਂ ਨੂੰ। ਉਹ ਆਪਣਾ ਕਰਮ ਕਰਨ, ਮੈਂ ਆਪ ਦਾ ਕਰਮ ਕਰਾਂਗਾ। ਮੈਂ ਆਪਣੀ ਕੌਮ ਦੇ ਨਾਲ ਖੜਾ, ਜਿੱਥੇ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਉੱਥੇ ਮੈਂ ਆਪਣੀ ਕੌਮ ਦਾ ਵੀ ਸਤਿਕਾਰ ਕਰਾਂਗਾ। ਔਰ ਉਹ ਗਰੀਬ ਸਿੱਖ ਨਾਲ ਨਜਾਇਜ਼ ਹੋਈ, ਇੱਕ ਰੇਹੜੀ ਲਾਉਣ ਵਾਲੇ ਨਾਲ, ਫੜੀ ਵਾਲੇ ਨਾਲ ਉਹਦੀ ਸੁਣਵਾਈ ਨਹੀਂ ਹੋਈ। ਉਹ ਸੁਣਵਾਈ ਕਰਕੇ ਇੱਕ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ ਸਾਰੇ ਇੱਕ ਸਟੇਜ ਤੇ ਖੜੇ ਆ। ਆ ਮੁਸਲਮਾਨ ਭਾਈਚਾਰਾ ਤੁਹਾਨੂੰ ਬਿਆਨ ਦੇਗਾ ਕਿ ਕਦੀ ਮੇਰੇ ਇਲਾਕੇ 'ਚ ਇਹਨਾਂ ਨੂੰ ਪੁੱਛੋ, ਕਦੀ ਕਿਸੇ ਦੀ ਕਮੀ ਪਈ। ਜੇ ਅਸੀਂ ਇਹ ਮੁੱਦਾ ਧਾਰਮਿਕ ਮੁੱਦਾ ਬਣਾਉਂਦੇ ਨਾ, ਤਾਂ ਅਸੀਂ ਆਪਣੇ ਮਹੱਲੇ ਦੇ ਮੁਸਲਮਾਨ ਭਾਈਚਾਰੇ ਨਾਲ ਗੱਲ ਕਰਦੇ, ਉਹਨਾਂ ਨੂੰ ਪੁੱਛ ਕੇ ਤੁਸੀਂ ਇਹਨਾਂ ਦੇ ਬਿਆਨ ਲਓ, ਸ਼ਿਵ ਸੈਨਾ ਵਾਲਿਆਂ ਦੇ ਬਿਆਨ ਲਓ, ਕਿਸੇ ਦੇ ਬਿਆਨ ਲਓ, ਸਾਰੇ ਕਹੋਗੇ ਸ਼ੈਰੀ ਸਾਡੇ ਨਾਲ ਦਿਲੋਂ ਖੜਾ। ਇਸ ਕਰਕੇ ਮੈਂ ਉਸ ਬੱਚੇ ਦੀ ਬਾਂਹ ਫੜੀ ਸੀ ਜਿਹਦੀ ਕਿਸੇ ਨੇ ਬਾਂਹ ਨਹੀਂ ਫੜੀ। ਥਾਣੇ 'ਚ ਵੀ ਉਹਦੀ ਸੁਣਵਾਈ ਨਹੀਂ ਹੋਈ। ਹਾਰ ਕੇ ਸੀਪੀ ਸਾਹਿਬ ਨੇ ਕਿਹਾ, ਵਾਅਦਾ ਕੀਤਾ ਕਿ ਕਰੋਸ ਪਰਚਾ ਦਿਆਂਗਾ, ਤਾਂ ਅਸੀਂ ਧਰਨਾ ਵੀ ਅਸੀਂ ਉਸ ਦਿਨ ਤਾਂ ਚੱਕਿਆ ਸੀ। ਕੱਲ ਉਹ ਬਾਹਰ ਸੀਗੇ, ਇਸ ਕਰਕੇ ਨਹੀਂ ਆਇਆ। ਤੁਸੀਂ ਆ ਭਾਈਚਾਰੇ ਕੋਲੋਂ ਬਿਆਨ ਲਓ, ਮੁਸਲਮਾਨ ਭਾਈਚਾਰੇ।
ਕਿਹੜਾ ਪਰਚਾ?
ਕੱਲ ਜਦੋਂ ਉਸ ਲੇਡੀਜ਼ ਵੱਲੋਂ ਕਾਨਫਰੰਸ ਕੀਤੀ ਗਈ, ਪਹਿਲ ਤੌਰ ਤੇ ਇਹ ਦੱਸਿਆ ਗਿਆ ਕਿ ਜਿਹੜੇ ਵਿਅਕਤੀ ਨਾਲ ਲੜਾਈ ਹੋਈ ਹੈ, ਉਸ ਵਿਅਕਤੀ ਵੱਲੋਂ ਕੁਝ ਗਲਤ ਸ਼ਬਦਾਵਲੀ, ਜਿਵੇਂ ਕਿ ਪਿੱਛੇ ਆ ਜਾ, ਫਿਰ ਤੈਨੂੰ ਮੈਂ ਇੱਕ ਛੱਡ ਦੋ ਦਿੰਦਾ ਵਾਂ।
ਦੇਖੋ, ਮੇਰੀ ਸੁਣੋ ਗੱਲ,
ਪਹਿਲਾਂ ਕੁਐਸਚਨ ਮੇਰਾ ਕੰਪਲੀਟ ਹੋਣ ਦਿਓ।
ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਬੀਜੇਪੀ ਤੋਂ ਲੀਡਰ ਆਏ ਨੇ ਅਯੂਬ ਖਾਨ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਮਾਹੌਲ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ, ਸਿੱਖ ਨੂੰ ਤੇ ਮੁਸਲਮਾਨ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ੈਰੀ ਚੱਡੇ ਦੁਆਰਾ ਤੇ ਸਿੱਖ ਤਾਲਮੇਲ ਕਮੇਟੀ ਦੁਆਰਾ।
ਦੇਖੋ, ਸ਼ੈਰੀ ਚੱਡੇ ਬਾਰੇ ਤੇ ਲੋਕ ਗਵਾਹੀ ਦੇਣਗੇ। ਉਹਨੂੰ ਕਹਾ ਤੇਰੇ ਬਾਰੇ ਕੋਈ ਕਹਿ ਦੇਵੇ ਸ਼ਹਿਰ 'ਚ ਇੱਕ ਬੰਦਾ।
30 ਸਾਲ ਤਾਂ ਸਾਨੂੰ ਹੋ ਗਏ ਰਹਿੰਦੇ ਨੂੰ, ਕਹਿੰਦਾ 700-800 ਮੁਸਲਮਾਨ ਹੈਗਾ ਪੱਕੇ ਬਾਗ 'ਚ, ਤੇ ਕਦੀ ਵੀ ਆਵਾਜ਼ ਮਾਰ ਲਿਓ ਇਹਨਾਂ ਨੂੰ, ਹਾਂ ਵੀ ਜਦੋਂ ਮੈਂ ਆਵਾਜ਼ ਮਾਰਨਗੇ ਨਾ, ਨਾਲ ਖੜੇ ਹੋਣਗੇ ਨਾਲ।
ਪਹਿਲੇ ਇਹਨਾਂ ਸੁਣ ਲਓ ਬਿਆਨ।
ਸਾਰੇ ਨਾਲ ਖੜੇ ਹੋਣਗੇ, ਹਾਂ ਵੀ ਜਦੋਂ ਵੀ ਆਵਾਜ਼ ਮਾਰ ਲਓ ਇਹਨਾਂ ਨੂੰ। ਕਿਸੇ ਮੁਸਲਮਾਨ ਨੂੰ ਅੱਜ ਤੱਕ ਨਹੀਂ ਪਰੇਸ਼ਾਨੀ ਹੋਈ, ਸਮਝੇ? ਜੇ ਤੁਸੀਂ ਹਾਂ ਵੀ ਆਖਿਰ ਕੋਨੇ ਸੱਦ ਲਓ, ਮੁਸਲਮਾਨ ਜਿਹੜਾ ਹੈਗਾ ਨਾ, ਉਹਨਾਂ ਨਾਲ ਜਾ ਕੇ ਖੜੇ ਹੋਣਗੇ। ਤੇ ਜਿਹੜਾ ਮਰਜ਼ੀ ਬੰਦਾ ਆ ਜਾਵੇ, ਉਹਨਾਂ ਹਾਂ ਵੀ ਕਦੀ ਨਹੀਂ ਕਹਿਣਾ ਇਹਨਾਂ ਨੇ ਹਾਂ ਵੀ ਮੈਂ ਨਹੀਂ ਆਣਾ, ਤੇ ਇਹ ਕਿੱਦਾਂ ਲੜਾ ਦੇਣਗੇ?
ਕੱਲ ਵੀ ਇੱਕ ਕੁਐਸਚਨ ਮੇਰੇ ਵੱਲੋਂ ਪੁੱਛਿਆ ਗਿਆ ਸੀ, ਅੱਜ ਤੁਹਾਡਾ ਸਮਾਜ, ਅਯੂਬ ਖਾਨ ਨੂੰ ਮੈਂ ਗੱਲ ਕਰ ਰਿਹਾ ਕਿ ਉਹਨਾਂ ਤੁਹਾਡਾ ਸਮਾਜ ਤੁਹਾਡੇ ਨਾਲ ਕਿਉਂ ਨਹੀਂ ਆਇਆ ਇੱਥੇ? ਉਹਨਾਂ ਦਾ ਕਹਿਣਾ ਸੀ ਸਮਾਜ ਮੇਰੇ ਨਾਲ ਹੈ।
ਮੈਂ ਕਿਹਾ ਕਦੀ ਵੀ ਨਹੀਂ ਹੋ ਸਕਦਾ, ਜਿਹੜਾ ਬੰਦਾ ਸਹੀ ਹੋਗਾ ਅਸੀਂ ਉਹਦੇ ਨਾਲ ਹੈ।
ਜੀ, ਤੇ ਤੁਹਾਨੂੰ ਕੀ ਲੱਗਦਾ ਅਯੂਬ ਖਾਨ
ਸਮਝੇ? ਨਹੀਂ, ਉਹ ਸਾਨੂੰ ਨਹੀਂ ਪਤਾ ਹਾਂ ਵੀ ਕੌਣ ਹੈ ਕੀ ਹੈ, ਸਾਡੇ ਨਾਲ ਇਹ ਖੜੇ ਆ, ਹਾਂ ਵੀ ਅਸੀਂ ਉਹਨਾਂ ਨਾਲ ਖੜੇ ਰਹਿਣਗੇ।
ਕਿਸ ਨਿਗਾਹ ਨਾਲ ਸਰ ਦੇਖਦੇ ਹੋ ਕਿ 400 ਦੇ ਬੂਟ ਨੂੰ ਲੈ ਕੇ ਉਸ ਤੋਂ ਬਾਅਦ ਹੁਣ ਧਾਰਮਿਕ ਜਿਹੜਾ ਵਿਵਾਦ ਵਾਰ-ਵਾਰ ਬਣਾਇਆ ਜਾ ਰਿਹਾ, ਇਹ ਚੀਜ਼ ਕਹੀ ਜਾ ਰਹੀ ਕਿ ਅਸੀਂ ਮੁਸਲਮਾਨ ਆ, ਇਸ ਕਰਕੇ ਸਾਨੂੰ ਇੱਥੇ ਦੱਬਿਆ ਜਾ ਰਿਹਾ?
देखो, मुसलमान की बात नहीं है, हम तो शरीफ भाई के साथ ही हैं कि 22 साल से हमें यहाँ हो गया, बाकी कोई धक्का हमारे साथ आज तक तो हुआ नहीं है, क्योंकि हम तो हमेशा रहते हैं यहाँ पे, 22 साल से रह रहे हैं, आज तक तो कभी कुछ नहीं है। ईद बकरीद कभी भी हो, हम साथ में खड़े रहते हैं, साथ ही आते जाते हैं। ऐसी कोई बात हमारी तरफ से कोई बात नहीं है इससे।
ਕਦੀ ਨਹੀਂ ਸਾਨੂੰ ਪਰੇਸ਼ਾਨੀ ਹੋਈ ਹਾਂ ਵੀ।
ਸ਼ੈਰੀ ਭਾਜੀ, ਕੀ ਹੁਣ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ, ਪਰਚਾ ਦਰਜ ਕੀਤਾ ਹੈ?
ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਪਰਚਾ ਹੋਏਗਾ। ਜੇ ਪਰਚਾ ਦਰਜ ਹੁਣੇ ਕਾਪੀ ਮੈਨੂੰ ਦੇਣਗੇ ਠੀਕ ਹੈ, ਨਹੀਂ ਤੇ ਮੈਂ ਇੱਥੇ ਧਰਨਾ ਲਾ ਕੇ ਬੈਠਾਂਗਾ। ਪਰ ਮੈਨੂੰ ਸੀਪੀ ਸਾਹਿਬ ਤੇ ਭਰੋਸਾ, ਉਹ ਇੱਕ ਇਮਾਨਦਾਰ ਅਫਸਰ ਨੇ, ਵਧੀਆ ਅਫਸਰ ਨੇ ਸੀਪੀ ਸਾਹਿਬ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾ ਕੇ ਭੇਜਿਆ ਕਿ ਸ਼ੈਰੀ ਜੀ, ਆਪਾਂ ਗਲਤ ਕੰਮ ਨਹੀਂ, ਜੋ ਤੁਹਾਡਾ ਵੀ ਹੱਕ ਪੂਰਾ ਸੁਣਿਆ ਜਾਏਗਾ। ਔਰ ਉਹ ਆਏ ਆ, ਉਹ ਮੇਰੇ ਨਾਲ ਸ਼ਿਵ ਸੈਨਾ ਤੋਂ ਪ੍ਰਧਾਨ ਨਿੰਦਰ ਥਾਪਰ ਜੀ ਆਏ ਆ। ਆਓ ਨਿੰਦਰ ਜੀ ਆਓ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਮੈਂ ਹਰ ਵੇਲੇ ਕਿੰਨਾ ਸਤਿਕਾਰ ਕਰਦਾ ਸਾਰਿਆਂ ਦਾ।
ਨਹੀਂ, ਪਰ ਜਿਹੜੇ ਲਗਾਤਾਰ ਜਿਹੜੇ ਤੁਹਾਡੇ ਉੱਤੇ ਬਾਰ-ਬਾਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਉਹਨਾਂ ਵੱਲੋਂ ਕਿ ਸ਼ੈਰੀ ਚੱਡਾ ਜਿਹੜਾ ਮਾਹੌਲ ਖਰਾਬ ਕਰ ਰਿਹਾ, ਇਹਨੂੰ ਕਿਸ ਨਿਗਾਹ ਨਾਲ ਦੇਖਦੇ?
ਜੇ ਮੈਂ ਮਾਹੌਲ ਖਰਾਬ ਕਰਦਾ ਹੁੰਦਾ ਤੇ ਅੱਜ ਇਹ ਭਾਈਚਾਰਾ ਮੇਰੀ ਗਵਾਹੀ ਦੇਣ ਆਂਦਾ। ਇਹ ਮੇਰੇ ਪਿਆਰ ਦਾ ਸਬੂਤ ਆ, ਜਿਹੜੇ ਲੋਕ ਮੇਰੇ ਨਾਲ ਪਿਆਰ ਕਰਦੇ, ਪਿਆਰ ਦਾ ਸਬੂਤ ਆ ਮੇਰਾ।
ਹੋਰ ਵੀ ਮੁਸਲਮਾਨ ਭਾਈਚਾਰਾ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ
हम 23 साल हो गए पक्के बाग रहते हुए, कट से कट नहीं तो 1000 मुसलमान हम मतलब पक्के बाग चो है। रात को 12 बजे, 2 बजे, 1 बजे तक काम होता है। केवल शहरी चड्डे मतलब सर की वजह से मतलब हम सब एकदम सेफ है। आज आधी रात को उनको आवाज देते हैं, हमारे नाल वो खड़े रहते हैं। हम कहीं भी मतलब वो पूछते हैं, हम उनके साथ चले जाते हैं। हमें कभी तकलीफ नहीं हुआ। सेफ है तो चड्डे के वजह से हम सेफ रहते हैं, क्योंकि हमारे मतलब मुसलमान भाई जितने टेलर हैं, गरीब आदमी काम करने वाले, 2 बजे 1 बजे तक काम होता रहता है। 1-2 बजे तक काम करने का मतलब क्या है, किसी का नींद हराम हुई, किसी का तकलीफ हुई, मगर वो आके कुछ बोलते हैं तो हम सब शहरी चड्डे को सर को कहते हैं कि ऐसे ऐसे तकलीफ है। वो कहते हैं नहीं, गरीब बंदे को काम करने दो।
वो हमें सबको मतलब कभी कुछ नहीं बोले, वो उनको धक्के दिए।
ਗੱਲਬਾਤ ਕਰ ਰਹੇ ਹਾਂ, ਪਹਿਲੇ ਰਸ਼ ਦਿਖਾ ਦਿੰਦੇ ਆ ਕਿ ਇੱਕ ਵਿਅਕਤੀ ਵੱਲੋਂ ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਮੁਸਲਮਾਨ ਜਿਹੜੀ ਬਰਾਦਰੀ ਹੈ ਪੰਜਾਬ ਦੇ ਵਿੱਚ, ਜਿਹੜਾ ਉਸ ਨਾਲ ਜਿਹੜਾ ਧੱਕਾ ਹੋ ਰਿਹਾ। ਪਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਹੁਣ ਜਿਹੜੀਆਂ ਰੂਬਰੂ ਕਰਵਾ ਰਹੇ ਆ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਸੋ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਇਸ ਟਾਈਮ ਇੱਥੇ ਇਕੱਠ ਜਿਹੜਾ ਸਿੱਖ ਭਾਈਚਾਰੇ ਦਾ ਵੀ ਹੋਇਆ ਪਿਆ ਤੇ ਮੁਸਲਮਾਨ ਜਿਹੜੇ ਭਾਈਚਾਰੇ ਦਾ ਵੀ ਹੋਇਆ ਪਿਆ। ਸੋ ਤੁਹਾਨੂੰ ਦੱਸ ਦਈਏ ਕਿ ਹਜੇ ਜਿਹੜਾ ਪਰਚਾ ਆ ਉਹ ਦਰਜ ਨਹੀਂ ਹੋਇਆ। ਆਸ਼ਵਾਸਨ ਜਿਹੜਾ ਦੇ ਦਿੱਤਾ ਗਿਆ ਹੈ ਕਿ ਜਿਹੜਾ ਪਰਚਾ ਜਿਹੜਾ ਆ ਦਰਜ ਹੋ ਜਾਏਗਾ, ਪਰ ਤੁਹਾਨੂੰ ਫਿਰ ਇੱਕ ਵਾਰ ਦੱਸ ਦਈਏ ਕਿ ਹਜੇ ਜਿਹੜਾ ਪਰਚਾ ਦਰਜ ਨਹੀਂ ਹੋਇਆ ਤੇ ਸ਼ੈਰੀ ਚੱਡੇ ਵੱਲੋਂ ਜਿਹੜੀਆਂ ਇਹ ਗੱਲਾਂ ਜਿਹੜੀਆਂ ਵਾ ਕਹੀਆਂ ਜਾ ਰਹੀਆਂ ਨੇ ਕਿ ਜੇ ਪਰਚਾ ਦਰਜ ਨਹੀਂ ਹੁੰਦਾ ਤੇ ਜਿਹੜਾ ਧਰਨਾ ਆ ਸਾਡੇ ਵੱਲੋਂ ਜਿਹੜਾ ਫਿਰ ਜਿਹੜਾ ਆ ਲਗਾਇਆ ਜਾਏਗਾ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜਾ ਪਰਚਾ ਜਿਹੜਾ ਕਿੰਨੀ ਜਲਦੀ ਜਿਹੜਾ ਦਰਜ ਹੁੰਦਾ ਹੈ ਜਾਂ ਨਹੀਂ ਹੁੰਦਾ, ਜਾਂ ਫਿਰ ਦੁਬਾਰਾ ਜਿਹੜਾ ਸਿੱਖ ਤਾਲਮੇਲ ਕਮੇਟੀ ਤੇ ਜਿਹੜਾ ਸ਼ੈਰੀ ਚੱਡੇ ਵੱਲੋਂ ਜਿਹੜਾ ਦੁਬਾਰਾ ਧਰਨਾ ਲਾਇਆ ਜਾਏਗਾ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਗੈਵੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਟੀਵੀ, ਜਲੰਧਰ।